ਅਮਰਦਾਸ ਜੀ ਮਹਾਰਾਜ ਆਨੰਦ ਸਾਹਿਬ ਦੀ ਬਾਣੀ ਦੇ ਰਾਹੀਂ ਬੜੇ ਸੋਹਣੇ ਢੰਗ ਨਾਲ ਸਮਝਾਉਂਦੇ ਨੇ, ਮਨ ਜਦ ਅੱਖਾਂ ਦੇ ਰਾਹੀਂ ਗਲਤ ਵੇਖਣਾ ਚਾਹੇ, ਸਮਝਾਓ ਇਸ ਨੂੰ। ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲੇ। ਐ ਮਨ, ਇਹਨਾਂ ਅੱਖਾਂ ਦੇ ਰਾਹੀਂ ਹਰੀ ਨੂੰ ਵੇਖ, ਪ੍ਰਭੂ ਨੂੰ ਵੇਖ। ਮਨ ਜਦ ਇਹਨਾਂ ਕੰਨਾਂ ਦੇ ਰਾਹੀਂ ਫਿਜ਼ੂਲ ਦੀ ਨਿੰਦਾ ਉਸਤਤ ਸੁਣਨਾ ਚਾਹੇ, ਬਿਖੇ ਨਾਦ ਸੁਣਨਾ ਚਾਹੇ, ਬਿਖੇ ਗੀਤ ਸੁਣਨਾ ਚਾਹੇ, ਤਾਂ ਫਿਰ ਇੰਜ ਸਮਝਾਣਾ ਹੈ, ਇਹ ਸਰਵਨੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਤੁਹਾਨੂੰ ਸਰੀਰ ਨਾਲ ਇਸ ਵਾਸਤੇ ਜੋੜਿਆ ਗਿਆ, ਸੱਚ ਨੂੰ ਸੁਣ, ਸੱਚ ਦੀ ਮਹਿਮਾ ਸੁਣ, ਸੱਚ ਦਾ ਜਸ ਸੁਣ।